ਨੂੰ ਕਲਮਬੰਦ ਕੀਤਾ ਹੈ ਭਾਈ ਦਇਆ ਸਿੰਘ ਜੀ ਦਿਲਬਰ ਨੇ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ। ਕਵਿਤਾ ਦਾ ਸਿਰਲੇਖ, ਬਾਜ਼ਾਂ ਵਾਲਾ ਪ੍ਰੀਤਮ ਮੇਰਾ। ਬਾਜ਼ਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਡਾਰ ਗਿਆ ਜੀ, ਪਟਨੇ ਵਿੱਚ ਅਵਤਾਰ ਧਾਰ ਕੇ। ਆਓ ਪਟਨੇ ਵਿੱਚ ਅਵਤਾਰ ਧਾਰ ਕੇ, ਡੁੱਬਦੀ ਹਿੰਦ ਨੂੰ ਤਾਰ ਗਿਆ ਜੀ। ਦੇਸ਼ ਧਰਮ ਤੇ ਅਣਖ ਵਾਸਤੇ, ਆਓ ਦੇਸ਼ ਧਰਮ ਤੇ ਅਣਖ ਵਾਸਤੇ, ਪੁੱਤਰ ਚਾਰੇ ਵਾਰ ਗਿਆ ਜੀ। ਵੀਰਾਂ ਦਾ ਇੱਕ ਪੰਥ ਸਾਜ ਕੇ, ਆਓ ਵੀਰਾਂ ਦਾ ਇੱਕ ਪੰਥ ਸਾਜ ਕੇ, ਹੱਥ ਵਿੱਚ ਦੇ ਤਲਵਾਰ ਗਿਆ। ਗਿੱਦੜ ਉਹਦਾ ਅੰਮ੍ਰਿਤ ਪੀ ਕੇ ਸ਼ੇਰਾਂ ਨੂੰ ਲਲਕਾਰ ਗਿਆ ਜੀ। ਭਾਰਤ ਦੇ ਅੰਬਰਾਂ ਵਿੱਚ ਉਹਦਾ, ਆਓ ਭਾਰਤ ਦੇ ਅੰਬਰਾਂ ਵਿੱਚ ਉਹਦਾ ਬਾਜ ਉਡਾਰੀ ਮਾਰ ਗਿਆ ਜੀ। ਮਾਤ ਪਿਤਾ ਦੀ ਦੇ ਕੁਰਬਾਨੀ, ਆਓ ਮਾਤ ਪਿਤਾ ਦੀ ਦੇ ਕੁਰਬਾਨੀ, ਦੇਸ਼ ਤੇ ਕਰ ਉਪਕਾਰ ਗਿਆ। ਲੱਖ ਕਰੋੜਾਂ ਦੌਲਤ ਦੇ ਹੱਥੀਂ ਦਾ, ਲੱਖ ਕਰੋੜਾਂ ਦੌਲਤ ਦੇ ਹੱਥੀਂ ਸਿਰਸਾ ਵਿੱਚ ਨਗਾਰ ਗਿਆ ਜੀ। ਕੰਡੇ ਪੁੱਛਣ ਨੰਗੇ ਪੈਰੀਂ, ਓ ਕੰਡੇ ਪੁੱਛਣ ਨੰਗੇ ਪੈਰੀਂ, ਕਿਉਂ ਸੋਹਣਾ ਸਰਦਾਰ ਗਿਆ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਕਹਿੰਦਾ ਗੁਰ ਅਵਤਾਰ ਗਿਆ ਜੀ। ਜਿੱਧਰ ਨੂੰ ਵੀ ਗਿਆ ਉਸ ਨੂੰ, ਓ ਜਿੱਧਰ ਨੂੰ ਵੀ ਗਿਆ ਉਸ ਨੂੰ, ਜਿੱਧਰ ਨੂੰ ਵੀ ਗਿਆ ਉਸ ਨੂੰ ਤੱਕ ਝੁਕਦਾ ਸਭ ਸੰਸਾਰ ਗਿਆ। ਦਿਲਬਰ ਕੌਣ ਵਿਚਾਰੇ ਉਹਦੀ, ਹੋ ਦਿਲਬਰ ਕੌਣ ਵਿਚਾਰੇ ਉਹਦੀ, ਜਬ ਜਗ ਸਭ ਜਗ ਗਾਉਂਦਾ ਬਾਰ ਗਿਆ। ਬਾਜ਼ਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਡਾਰ ਗਿਆ ਬਈ, ਦੇਸ਼ ਧਰਮ ਤੇ ਅਣਖ ਵਾਸਤੇ। ਓ ਲੱਖਾਂ ਦੁੱਖੜੇ ਸਹਿ ਕੇ ਪ੍ਰੀਤਮ ਫਿਰ ਵੀ ਮੁਖੋਂ ਉਚਾਰ ਗਿਆ ਜੀ। ਲੱਖਾਂ ਦੁੱਖੜੇ ਸਹਿ ਕੇ ਪ੍ਰੀਤਮ ਫਿਰ ਵੀ ਮੁਖੋਂ ਉਚਾਰ ਗਿਆ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮਰੀਜ਼ਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਸਾਡਾ ਹਾਲ ਮਰੀਜ਼ਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮਰੀਜ਼ਾਂ ਦਾ ਕਹਿਣਾ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।